ਬੀਤੇ ਦਿਨ ਆਸਟ੍ਰੇਲੀਆ ਦੀ ਸਿਆਸਤ ਗਰਮਾਈ ਰਹੀ, ਕਿਉਂਕਿ ਪ੍ਰਧਾਨ ਮੰਤਰੀ ਅਤੇ ਲੇਬਰ ਵੱਲੋਂ ਪ੍ਰਧਾਨ ਮੰਤਰੀ ਦੇ ਕੈਂਡੀਡੇਟ Anthony Albanese, ਦੂਜੇ ਪਾਸੇ ਲਿਬਰਲ ਨੈਸ਼ਨਲ ਵੱਲੋਂ ਪ੍ਰਧਾਨ ਮੰਤਰੀ ਦੇ ਕੈਂਡੀਡੇਟ Peter Dutton ਦੇ ਵਿੱਚ ਇੱਕ ਡਿਬੇਟ ਕਰਵਾਈ ਗਈ, ਜਿਹੜੀ ਕਿ 1 ਘੰਟਾ ਚੱਲੀ। ਉਹ ਤੋਂ ਬਾਅਦ 100 ਦੇ ਕਰੀਬ ਅਜਿਹੇ ਆਡੀਅੰਸ ਉੱਥੇ ਬਿਠਾਏ ਗਏ ਸੀ ਜਿਨ੍ਹਾਂ ਨੇ ਕਿ ਹਜੇ ਕਿਸੇ ਨੂੰ ਵੋਟ ਪਾਉਣਾ ਤੈਅ ਨਹੀਂ ਕੀਤਾ। ਉਹਨਾਂ ਦੇ ਵਿੱਚੋਂ 44% ਨੇ Anthony Albanese ਦੇ ਉੱਤੇ ਮੋਹਰ ਲਾਈ, 35% ਨੇ Peter Dutton ਉੱਤੇ ਲਾਈ ਅਤੇ 21% ਨੇ ਹਜੇ ਤੱਕ ਫੈਸਲਾ ਨਹੀਂ ਕੀਤਾ। ਇਸੇ ਤਰੀਕੇ ਨਾਲ ਕਈ ਆਨਲਾਈਨ ਹੋਰ ਸਰਵੇ ਵੀ ਕਰਵਾਏ ਗਏ, ਜਿਨ੍ਹਾਂ ਦੇ ਵਿੱਚ ਵੀ ਕੀ ਨਜ਼ਰ ਆਇਆ ਤੇ ਨਾਲ ਦੀ ਨਾਲ ਜਿਹੜੇ ਮਾਹਰ ਆ ਉਹਨਾਂ ਨੇ ਵੀ ਐਨਾਲਾਈਸਿਸ ਕੀਤਾ ਕਿ Anthony Albanese ਨੇ ਇਸ ਡਿਬੇਟ ਦੇ ਵਿੱਚ ਪੀਟਰ ਡਟਨ ਹੋਰਾਂ ਨੂੰ ਢਾਹ ਲਾਉਣ ਦੇ ਵਿੱਚ ਉਹ ਕਾਮਯਾਬ ਰਹੇ ਆ। ਕਿਹੜੇ ਮੁੱਦੇ ਰਹੇ, ਇਮੀਗ੍ਰੇਸ਼ਨ, ਹਾਊਸਿੰਗ, ਕਿਸ ਤਰੀਕੇ ਨਾਲ ਉਹ ਚਰਚਾ ਰਹੀ, ਉਹਦੇ ਤੇ ਅਸੀਂ ਪੰਜਾਬੀ ਦੇ ਵਿੱਚ ਸਾਡੇ c7australia.com ਉੱਤੇ ਵਿਸਤਾਰਤ ਇੱਕ ਖਬਰ ਨਸ਼ਰ ਕੀਤੀ ਹੈ ਕਿ ਤੁਸੀਂ ਪੜ੍ਹ ਸਕਦੇ ਆ ਤੇ ਨਾਲ ਦੀ ਨਾਲ ਹੋਰ ਅਪਡੇਟ ਦੇ ਲਈ ਵੀ ਤੁਸੀਂ ਸਾਡੇ ਨਾਲ ਸਾਡੇ ਫੇਸਬੁੱਕ, YouTube, Instagram ਦੇ ਉੱਤੇ ਜੁੜੇ ਰਹੋ।